ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਵੀਰੋ ਅੱਜ ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਹੋ ਗਿਆ ਜ਼ਿਆਦਾ, ਛੇ ਤੋਂ ਉੱਪਰ ਹੋ ਗਿਆ ਟਾਈਮ, ਤੇ ਆਪਾਂ ਅੱਜ ਅੱਠ ਫੁੱਟਾ ਰੋਟਾਵੇਟਰ ਦਿੱਤਾ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੁਣ ਸੀਜ਼ਨ ਆ ਬਾਈ ਰੋਟਾਵੇਟਰਾਂ ਦਾ, ਆਪਣੇ ਕੋਲ ਕਈ ਦਿਨ ਪਹਿਲਾਂ ਅੱਠ ਨੌ ਪੀਸ ਆਏ ਸੀਗੇ ਤੇ ਅੱਠ ਫੁੱਟਾ ਆਪਣੇ ਕੋਲ ਫਿਲਹਾਲ ਇੱਕੋ ਰਹਿ ਗਿਆ, ਤੇ ਅੱਜ ਇੱਕ ਪੀਸ ਚੱਲਿਆ ਆਪਣਾ। ਪਹਿਲਾਂ ਮਾਮੇ ਨੂੰ ਹਮੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਗੇ।
ਉਹ ਠੀਕ ਹੈ ਜੀ?
ਐ ਮੌਜਾਂ ਆਉਂਦੀਆਂ।
ਵਧੀਆ ਜੀ, ਠੀਕ ਹੈ।
ਹਾਂ ਠੀਕ ਠਾਕ ਐ, ਵਧੀਆ।
ਰੋਟਾਵੇਟਰ ਦਿੱਤਾ ਅੱਜ ਬਾਈ ਇਹਨਾਂ ਨੂੰ ਹੈ ਜੀ?
ਰੂਟਾਵੇਟਰ ਵਧੀਆ, ਕਿਰਪਾ ਮਹਾਰਾਜ ਦੀ। ਇਹ ਮੁੰਡਾ ਜੋਤ ਦਾ ਕਲਾਸ ਫੈਲੋ ਆਪਣੇ ਦਾ, ਕਲਾਸ ਫੈਲੋ ਹੈ।
ਠੀਕ ਹੈ ਜੀ, ਓਕੇ ਜੀ।
ਹਾਂਜੀ, ਕਲਾਸ ਫੈਲੋ ਜੀ।
ਪਿੰਡ ਆਪਣਾ ਮੀਆਂ ਪਰ ਸਟੇਸ਼ਨ ਕਿ ਚੰਗਰ ਹੈ?
ਮੀਆਂ ਚੰਗਾ ਜੀ।
ਓਕੇ ਬਾਈ ਜੀ ਉਧਰ।
ਹਾਂਜੀ, ਉਹ ਆਪਣੇ ਮਾਮਾ ਜੀ।
ਬਾਈ ਆ ਜਾਓ ਮਾੜਾ ਜਿਹਾ, ਆ ਜਾਓ, ਆ ਜਾਓ।
ਅੱਛਾ ਆਜੋ ਬੇਟੇ ਤੇ ਮਾਮਾ ਜੀ, ਆਜੋ ਆਜੋ।
ਮਾਮੇ ਮਾਮੇ ਇੱਧਰ ਹੀ ਮਾਮਾ ਜੀ।
ਮੈਂ ਇੱਧਰ ਹੀ ਮਾਮਾ ਹੀ ਹੈ।
ਹਾਂ ਜੀ ਹਾਂ,
ਤੇ ਰੂਟਾਵੇਟਰ ਦਾ ਸੀਜ਼ਨ ਵਧੀਆ ਚੱਲਦਾ।
ਹਾਂਜੀ
ਠੀਕ ਹੈ ਜੀ।
ਥੋੜਾ ਜਿਹਾ ਆਪਣੇ ਜੇ ਵੀਹ ਦਿਨ ਪਹਿਲਾਂ ਆਰਡਰ ਸ਼ੁਰੂ ਹੋ ਜਾਂਦੇ ਉਸ ਪਿੱਛੋਂ ਆਉਣੇ, ਫਿਰ ਕੁਛ ਹੋਰ ਦਸ ਪੰਦਰਾਂ ਪੀਸ ਆਪਾਂ ਵੱਧ ਵੇਚ ਜਾਂਦੇ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਥੋੜਾ ਜਿਹਾ ਪਿੱਛੋਂ ਆਉਣ 'ਚ ਲੇਟ ਹੋ ਗਏ, ਸਾਡਾ ਜੀ ਐਸ ਟੀ ਨੰਬਰ ਥੋੜਾ ਜਿਹਾ ਚੱਕਰ ਪੈ ਗਿਆ ਸੀਗਾ ਜੀ,
ਹਾਂਜੀ
ਹਾਂਜੀ ਹਾਂ,
ਉਹਦੇ ਕਰਕੇ ਲੇਟ ਹੋ ਗਿਆ ਕੰਮ, ਨਹੀਂ ਤਾਂ ਵਾਧੂ ਵਿਕ ਜਾਂਦੇ ਹੋਰ।
ਬਿਲਕੁਲ ਜੀ ਬਿਲਕੁਲ।
ਆ ਵੀ ਦੋ ਬੁੱਕ ਨੇ ਆਪਣੇ, ਕੱਲ੍ਹ ਨੂੰ ਚਲੇ ਜਾਣਗੇ, ਮਹਾਰਾਜ ਕਿਰਪਾ ਕਰੇ। ਅਗਲਾ ਆਰਡਰ ਆਉਣ ਤੇ ਫਿਰ ਹੋ ਜਾਣਾ ਕੰਮ, ਤਿਆਰੀ ਚੱਲੂ ਵਧੀਆ।
ਠੀਕ ਹੈ ਜੀ। ਆਪਾਂ ਨੇ ਵੀ ਤਾਂ ਹੀ ਲਿਆ, ਕੁਆਲਿਟੀ ਵਧੀਆ ਲੱਗੀ ਆਪਾਂ ਨੂੰ ਚੀਜ਼ ਦੀ।
ਤੇ ਠੀਕ ਹੈ,
ਹਾਂਜੀ ਹਾਂਜੀ।
ਪਹਿਲਾਂ ਦੇਖਿਆ ਚੱਲਦਾ ਚੁੱਲਦਾ?
ਚੱਲਦੇ ਦੇਖੇ ਆ ਜੀ, ਆਪਾਂ ਤੁਹਾਡੇ ਵੀਡੀਓ ਵੀ ਦੇਖਦੇ ਰਹਿੰਦੇ ਆ ਜੀ।
ਠੀਕ ਹੈ।
ਹਾਂਜੀ
ਠੀਕ ਹੈ ਜੀ।
ਤੇ ਸਾਡੀ ਸਰਵਿਸ ਬੜੀ ਵਧੀਆ, ਅਸੀਂ ਤਾਂ ਕਹਿਣਾ ਹੀ ਹੁੰਦਾ ਭਲਾ, ਬਾਕੀ ਤੁਸੀਂ ਦੱਸਿਓ ਜਿਵੇਂ ਤੁਹਾਨੂੰ ਠੀਕ ਲੱਗਿਆ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ। ਨਾ ਨਾ ਜੀ, ਨਾ ਨਾ, ਵਧੀਆ ਜੀ, ਚੀਜ਼ ਵਧੀਆ ਜੀ, ਕੁਆਲਿਟੀ ਜੀ।
ਹਾਂ ਹਾਂ ਹਾਂ। ਮਾਮਾ ਜੀ ਕਿਹੜੇ ਪਿੰਡ ਤੋਂ ਹੈ?
ਮੀਆਂ ਚੰਗਰ ਤੋਂ।
ਤੁਸੀਂ ਮੀਆਂਪੁਰ ਚੰਗਰ ਤੋਂ?
ਮੈਂ ਮਾਦਪੁਰ ਤੋਂ।
ਅੱਛਾ ਅੱਛਾ ਅੱਛਾ, ਹਾਂ ਤਾਂ ਹੀ ਫਰਕ ਪੈ ਗਿਆ ਨਾ। ਮੈਂ
ਮਾਮੇ ਦੇ ਨਾਲ ਆਇਆ ਕੱਲ ਸੌਦੇ ਨਾਲ ਵੀ ਮਾਮੇ ਦੇ ਨਾਲ ਹੀ ਆਇਆ ਬਾਈ।
ਮਤਲਬ ਰੂਟਾਵੇਟਰ ਆਪਣਾ ਮੀਆਂਪੁਰ ਚੰਗਰੇ ਜਾਣਾ।
ਮੀਆਂ ਚੰਗਰ ਜਾਣਾ ਜੀ।
ਓਕੇ ਓਕੇ ਓਕੇ, ਠੀਕ ਹੈ ਠੀਕ ਹੈ। ਚਲੋ ਹਾਂ ਹਾਂ,
ਤੇ ਆਜੋ ਮੈਂ ਬਾਈ ਨੂੰ ਮਾੜਾ ਜਿਹਾ ਦੇ ਦਈਏ ਕਿੱਟਾਂ। ਆ ਜਾਓ, ਆ ਜਾਓ ਵੀਰੇ,
ਆ ਜਾਓ ਜੀ, ਆ ਜਾਓ ਆ ਜਾਓ ਬਾਈ,
ਇੱਧਰ ਨੂੰ ਆ ਜਾ ਵੀਰੇ, ਮਾੜਾ ਇੱਧਰ ਨੂੰ ਆ ਜਾ, ਇੱਧਰ ਆ ਜਾਓ ਮਾਮਾ।
ਸਾਹਮਣੇ ਹੋ ਸ਼ੇਰ ਇੱਧਰ ਨੂੰ।
ਮਾੜੀ ਦੂਰ ਤਰ੍ਹਾਂ ਬਣਾ ਲਾ ਵੀ। ਤੇ ਲਓ ਜੀ ਬਾਈ ਨਾਲ ਕੋਲ ਟਰੈਕਟਰ ਹੈਗਾ ਜੀ ਫਾਰਮ ਟਰੈਕ ਪੰਤਾਲੀ, ਤੇ ਪੰਤਾਲੀ ਬਾਈ ਹੈਗਾ ਦੂਜਾ ਜਿਹੜਾ ਇੱਕ ਸਕਾਟ ਇੰਜਣ ਵਾਲਾ ਦਾ ਉਹ ਟਰੈਕਟਰ ਆ। ਇਹਦਾ ਖਰਚਾ ਵੈਸੇ ਦੂਜੇ ਨਾਲੋਂ ਘੱਟ ਹੁੰਦਾ, ਤੇ ਇਹਦਾ ਪਛਾਣ ਹੁੰਦੀ ਇਹਨੂੰ ਆਹ ਹੁੰਦਾ ਬਾਈ ਸਮਾਰਟ ਮਾਡਲ ਹੁੰਦਾ ਇਹ, ਹੁੰਦਾ ਇਹ ਵੀ ਸੁਪਰ ਮੈਕਸ ਆ, ਪਰ ਇਹਨੂੰ ਆਪਾਂ ਸਮਾਰਟ ਦੇ ਵਿੱਚ ਗਿਣਦੇ ਆ। ਠੀਕ ਹੈ ਜੀ। ਲਓ ਜੀ, ਤੇ ਬਾਕੀ ਬਾਈ ਸਾਡੇ ਮਿਸਤਰੀ ਸਾਹਿਬ ਵੀ ਖੜੇ ਇੱਧਰ, ਸੁਭਾਸ਼ ਬਾਈ ਨੇ। ਸਾਡੇ ਜਿੰਨੇ ਵੀ ਟਰੈਕਟਰ ਆਉਂਦੇ ਨਵੇਂ ਪੁਰਾਣੇ ਸਾਰਿਆਂ ਦਾ ਕੰਮ ਕਾਰ ਸਾਡਾ ਫਿਲਹਾਲ। ਹੋਰ ਬਾਈ ਕੀ ਹਾਲ ਹੈ ਮਿਸਤਰੀ ਸਾਹਿਬ? ਠੀਕ ਹੈ ਜੀ, ਠੀਕ ਹੈ।
ਹੋਰ ਜੀ, ਓਕੇ ਜੀ।
ਆਹ ਮਾੜਾ ਜਿਹਾ ਲਾ ਲੈ ਮੈਕ ਫੜ ਲੈ ਯਾਰ।
ਅੱਛਾ ਜੀ।
ਤੇ ਬਾਈ ਬਹੁਤ ਸਾਰੇ ਵੀਰ ਤਾਂ ਜਦ ਇੱਕ ਦੋ ਵਾਰ ਵੀਡੀਓ 'ਚ ਆਇਆ ਤੈਨੂੰ ਬਹੁਤ ਬੰਦੇ ਥੱਲੇ ਕਮੈਂਟ ਕਰਦੇ, ਤੈਨੂੰ ਜਦੇ ਪਛਾਣ ਲੈਂਦੇ ਵੀ ਬਾਈ ਦੇਰ ਦੇ ਕੰਮ ਕਰਦੇ ਆ ਬਾਈ।
ਅੱਛਾ ਜੀ।
ਨਹੀਂ ਮਾਰਕੀਟ ਦੇ ਵਿੱਚ ਬਹੁਤ ਸਾਰੇ ਵੀਰ ਦੇਖ ਕੇ ਥੱਲੇ ਕਮੈਂਟ ਕਰਦੇ ਨੇ ਵੀ ਮਿਸਤਰੀ ਸੁਭਾਸ਼ ਆ।
ਇਹ ਹੋਰ ਬਾਈ ਕਿਸੇ ਨੇ ਵੀ ਹੌਲੈਂਡ ਦੇ ਬਾਈ ਨੇ ਸਪੈਸ਼ਲਿਸਟ ਹੈ ਇਹ, ਠੀਕ ਹੈ। ਕਿਸੇ ਨੇ ਹੌਲੈਂਡ ਦਾ ਕਿਸੇ ਦੀ ਆਵਾਜ਼ ਕਰਦਾ ਕੋਈ ਕੋਈ ਕੰਮ ਕਰ, ਇੱਦਾਂ ਹੀ ਹੈ ਬਾਈ?
ਬਿਲਕੁਲ ਜੀ, ਸਭ ਤੋਂ ਤਾਂ ਅਸੀਂ ਉਹ ਕਰਦੇ ਜਿਹੜੀਆਂ ਇੱਥੇ ਹੌਲੈਂਡ ਦਾ ਕੰਮ ਤਾਂ ਹੋਰ ਕੋਈ ਨਹੀਂ ਕਰਦਾ।
ਠੀਕ ਹੈ ਜੀ। ਬਾਕੀ ਟਰੈਕਟਰ ਯਾਨੀ ਕਿ ਬਾਈ ਨੇ ਸਾਰੇ ਦੇਖਦੇ ਆ, ਪਰ ਹੌਲੈਂਡ ਦੇ ਥੋੜ੍ਹੇ ਵੱਧ ਮਾਹਿਰ ਆ। ਬਾਕੀ ਜੋ ਵੀ ਹੈਗਾ, ਕੋਈ ਵੀ ਸਵਰਾਜ ਆ, ਫੋਰਡ ਆ, ਇੰਡੋ ਫਾਰਮ ਹੈ, ਠੀਕ ਹੈ ਬਾਈ।
ਆਲ ਆਲ ਰਾਊਂਡਰ ਹੈ ਜੀ ਬਿਲਕੁਲ, ਜਿਹੜਾ ਮਰਜ਼ੀ ਆ ਜਾਏ, ਮਸ਼ੀਨ, ਜੇਸੀਬੀ, ਰੂਲਰ ਸਭ।
ਪਰ ਇੱਕ ਗੱਲ ਹੈਗੀ ਬਾਈ ਇਹਨਾਂ ਦਾ, ਜੇ ਬਾਈ ਇਹਨਾਂ ਦੇ ਕੰਮ ਕਰਾਉਣਾ ਤਾਂ ਘੱਟ ਦੇ ਘੱਟ ਵੀ ਤਿੰਨ ਚਾਰ ਦਿਨ ਦੀ ਬੁਕਿੰਗ ਹੁੰਦੀ ਇਹਨਾਂ ਕੋਲ, ਕਿਉਂਕਿ ਥੋੜ੍ਹਾ ਜਿਹਾ ਕੁਛ ਊਂ ਵੀ ਬਾਈ ਸੀਜ਼ਨ ਚੱਲਦਾ ਹੈ ਨਾ।
ਹਾਂ, ਟਾਈਮ ਲੱਗਦਾ ਜੀ ਇਹਨਾਂ ਨੂੰ, ਦੇਖੋ ਹਫ਼ਤਾ ਟਾਈਮ ਤਾਂ ਬੁਕਿੰਗ ਚੱਲਦੀ ਜੀ।
ਹਾਂ, ਹੁਣ ਥੋੜ੍ਹਾ ਜਿਹਾ ਸੀਜ਼ਨ ਹੈ, ਬਾਅਦ ਵਿੱਚ ਤਾਂ ਚਲੋ ਚੱਲੀ ਜਾਂਦਾ।
ਹਾਂ,
ਕਈ ਵਾਰ ਐਂ ਹੁੰਦਾ ਸੁਭਾਅ ਬਾਈ, ਬੰਦਾ ਦੂਰੋਂ ਚੱਲ ਕੇ ਆ ਜਾਂਦਾ, ਪੂਰਾ ਤੁਹਾਡੇ ਕੋਲ ਟਾਈਮ ਨਹੀਂ ਹੁੰਦਾ, ਬੰਦੇ ਨੂੰ ਔਖਾ ਲੱਗਦਾ।
ਫਿਰ ਐਮਰਜੈਂਸੀ ਚਲੋ ਕਰਨਾ ਪੈਂਦਾ ਜੀ।
ਹਾਂਜੀ ਹਾਂ, ਨਹੀਂ ਚਲੋ ਛੋਟਾ ਮੋਟਾ ਕੰਮ ਹੋ ਜਾਂਦਾ, ਵੱਡੇ ਦਾ ਔਖਾ ਹੋ ਜਾਂਦਾ, ਕਿਉਂਕਿ ਜਿਹੜੇ ਬੰਦੇ ਪਹਿਲਾਂ ਆਏ ਹੋਏ ਉਹਨਾਂ ਨੂੰ ਵੀ ਆਪਾਂ ਜਵਾਬ ਨਹੀਂ ਦੇ ਸਕਦੇ।
ਹਾਂ, ਬੜੇ ਦਾ ਔਖਾ ਚਲੋ। ਹਾਂ ਜੀ ਹਾਂ, ਫਿਰ ਉਹਨਾਂ ਨੂੰ ਟਾਈਮ ਦੇ ਦਈਦਾ ਵੀ ਹਾਂ ਫਲਾਣੀ ਤੱਕ ਤਰੀਕ ਨੂੰ ਆ ਜਾਓ ਭਾਈ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ, ਓਕੇ ਜੀ।
ਹਾਂ, ਤੇ ਅਗਲੇ ਕੋਲ ਟਾਈਮ ਹੁੰਦਾ ਛੱਡ ਕੇ ਚਲੇ ਜਾਂਦਾ, ਨਹੀਂ ਤਾਂ ਫਿਰ ਅਗਲਾ ਕਹਿੰਦਾ ਕੋਈ ਨਹੀਂ, ਫਿਰ ਲੈ ਕੇ ਆਵਾਂਗੇ।
ਬਿਲਕੁਲ ਬਿਲਕੁਲ ਬਾਈ, ਬਿਲਕੁਲ। ਚਲੋ ਠੀਕ ਆ ਬਾਈ, ਧੰਨਵਾਦ ਤੁਹਾਡਾ।
ਹਾਂ, ਹੋਰ ਓਕੇ ਜੀ।
ਤੇ ਲੋ ਜੀ ਵੀਰੋ, ਆਪਣੇ ਕੋਲ ਅੱਜ ਇੱਕ ਵੀਰ ਆਏ ਆ ਜੀ, ਤੇ ਸਾਡਾ ਬਾਈ ਜਿਹੜੀ ਆਹ ਸਕੂਟਰੀ ਆ ਅਸੈਸ ਇੱਕ ਸੌ ਪੱਚੀ, ਇਹ ਸੇਲ ਕਰਨੀ ਹੈ ਜੀ ਬਾਈ ਇਹਨਾਂ ਨੇ। ਹੋਰ ਮਿੱਤਰ ਕਿਆ ਹਾਲ ਹੈ?
ਵਧੀਆ ਜੀ, ਤੁਸੀਂ ਦੱਸੋ?
ਠੀਕ ਹੈ ਜੀ, ਵਧੀਆ ਭਰਾ ਵਧੀਆ।
ਹਾਂਜੀ।
ਇਹ ਆਪਣੀ ਐਕਟਿਵਾ ਜੀ? ਇਹ ਐਕਟਿਵਾ ਨਹੀਂ, ਅਸੈਸ ਇੱਕ ਸੌ ਪੱਚੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਐਕਟਿਵਾ ਥੋੜ੍ਹਾ ਨੌ ਵੱਧ ਚੱਲਦਾ, ਤਾਂ ਕਰਕੇ ਮੂੰਹ ਤੇ ਚੜੀ ਵੀ ਹੈ ਬਾਈ। ਉੱਦਾਂ ਮੈਨੂੰ ਲੱਗਦਾ ਇਹ ਰੇਟ ਜਦੋਂ ਨਾ ਮਹਿੰਗੀ ਹੈ।
ਹਾਂਜੀ, ਸੀ ਸੀ ਵੀ ਇੱਕ ਸੌ ਪੱਚੀ ਹੈ।
ਇੱਕ ਸੌ ਪੱਚੀ ਸੀਸੀ ਹੈ, ਓਕੇ।
ਹਾਂਜੀ।
ਤੇ ਬਾਈ ਇਹ ਫਸਟ ਓਨਰ ਹੈ, ਇਹ ਵੀਰ ਉਹਨਾਂ ਨੇ ਕਰਨੀ ਹੈ ਜੀ ਸੇਲ, ਠੀਕ ਹੈ ਜੀ। ਥੋੜ੍ਹਾ ਜਿਹਾ ਤੁਹਾਨੂੰ ਹਨੇਰੇ ਕਰਕੇ ਇਹਦੀ ਕੰਡੀਸ਼ਨ ਥੋੜ੍ਹਾ ਜਿਹਾ ਰੰਗ ਦਾ ਥੋੜ੍ਹਾ ਜਿਹਾ ਉਹ ਲੱਗਦੀ ਹੋਊਗੀ, ਪੂਰੀ ਚੰਗੀ ਹਾਲਤ ਵਿੱਚ ਹੈ, ਬਾਕੀ ਤੁਸੀਂ ਦੇਖ ਲਓ ਚੰਗੀ ਤਰ੍ਹਾਂ, ਠੀਕ ਹੈ ਜੀ। ਲਓ ਜੀ, ਨੰਬਰ ਸਾਡੇ ਰੋਪੜ ਦਾ ਬਾਈ, ਪੀ ਵੀ ਬਾਰਾਂ। ਥੋੜ੍ਹੀ ਜੀ ਧੋਣੇ ਸਵਾਰਨ ਵਾਲੀ ਆ, ਮੁੰਡੇ ਬਾਈ ਉੱਦਾਂ ਹੀ ਲਿਆ ਵਿਚਾਰੇ ਚੱਕ ਕੇ, ਠੀਕ ਹੈ ਜੀ। ਚਲਾਈ ਚਲੂਈ ਬਾਈ ਓਕੇ ਹੈ ਨਾ?
ਹਾਂਜੀ ਹਾਂਜੀ।
ਕੰਮ ਕਾਰ ਤਾਂ ਨਹੀਂ ਕੋਈ ਮੰਗਦੀ?
ਨਹੀਂ ਨਹੀਂ, ਬਿਲਕੁਲ ਓਕੇ।
ਓਕੇ। ਤੇ ਲੋ ਬਾਈ, ਪੰਤਾਲੀ ਹਜ਼ਾਰ ਰੁਪਈਆ ਇਹਦਾ ਬਾਈ ਨੇ ਰੱਖਿਆ ਰੇਟ, ਠੀਕ ਹੈ। ਬਾਕੀ ਕਿਸੇ ਨੇ ਵੀ ਲੈਣੀ ਹੋਈ ਤਾਂ ਮੈਂ ਨੰਬਰ ਬਾਈ ਨੇ ਬੋਲ ਦੇਣਾ, ਤੇ ਮੈਂ ਇੰਸਟਾਗ੍ਰਾਮ 'ਤੇ ਵੀ ਇਹਦੀ ਵੀਡੀਓ ਪਾਉਂਗਾ ਬਣਾ ਕੇ, ਤੇ ਆਪਣਾ ਨੰਬਰ ਬੋਲ ਦੇ।
Six two eight zero two six one nine one six.
okay, ਬਸ ਠੀਕ ਹੈ ਵੀਰੇ। ਬਾਈ ਨੇ ਅੰਗਰੇਜ਼ੀ 'ਚ ਬੋਲਿਆ ਬਾਈ, ਸਮਝ ਲਿਓ ਆਪੇ, ਤੇ ਮੈਂ ਇਹਨੂੰ ਦੂਜੇ ਤਰ੍ਹਾਂ ਲਿਖ ਕੇ ਪਾ ਦੂੰਗਾ ਥੱਲੇ। ਸੋ ਜਿਹਨੇ ਵੀ ਬਾਈ ਲੈਣੀ ਹੋਈ ਇਹ ਆਪਣੀ ਸਕੂਟਰੀ ਦਾ ਬਾਈ ਨਾਲ ਕਰ ਲਿਓ ਸੰਪਰਕ, ਠੀਕ ਹੈ ਜੀ। ਤੇ ਬਾਕੀ ਠੀਕ ਹੈ ਭਰਾ, ਜੇ ਆਇਆ ਫੋਨ ਫਾਨ ਉਹਨੂੰ ਦੱਸ ਦਿਓ ਕੀ ਆ ਕਿਆ ਗੱਲਬਾਤ ਸਾਰੀ, ਠੀਕ ਹੈ।
ਓਕੇ ਜੀ।
ਤੇ ਬਾਕੀ ਬਾਈ ਚਲਾਈ ਚਲੂਈ ਦੇ ਵਧੀਆ, ਮੈਂ ਆਪ ਦੇਖਿਆ ਚਲਾ ਕੇ ਗੇੜਾ ਲੈ ਕੇ, ਓਕੇ ਹੈ, ਠੀਕ ਹੈ। ਵੀਹ ਮਾਡਲ ਹੈ ਉਹ, ਠੀਕ ਹੈ, ਐਂ ਹੋਵੇ ਉੱਨੀ ਮਾਡਲ, ਉੱਨੀ ਹੋਵੇ, ਅਠਾਰਾਂ ਹੋਵੇ, ਠੀਕ ਹੈ ਜੀ।
ਹਾਂਜੀ ਹਾਂਜੀ, ਵੀਹ ਮਾਡਲ। ਨਾ ਨਾ।
ਚਲੋ ਠੀਕ ਹੈ ਭਰਾ, ਧੰਨਵਾਦ। ਤੇ ਵੀਰੋ ਇੱਕ ਆਪਣੇ ਕੋਲ ਸੁਪਰ ਸੀਡਰ ਵੀ ਆਇਆ ਵਾ ਜੀ, ਲੋ ਚਲੋ ਚੈੱਕ, Gurbaz ਦਾ ਸੁਪਰ ਸੀਡਰ ਹੈ।
ਪੂਰਾ ਸਾਫ ਕੰਡੀਸ਼ਨ ਦਾ ਬਾਈ, ਮਾਡਲ ਇੱਕੀ ਆ ਇਹ। ਤੇ ਬਾਈ ਇਹ ਮਾਡਲ ਆ ਜਿਹੜਾ ਇੱਕੀ ਤੱਕ ਆਪਣੇ ਚੈਨ ਵਾਲੇ ਮਾਡਲ ਆ, ਇਹ ਤਾਂ ਆਪਾਂ ਨੂੰ ਕਵਰ ਮਿਲ ਜੂਗਾ। ਇਹ ਤਾਂ ਰੋਟਾਵੇਟਰ ਬਹੁਤ ਜ਼ਿਆਦਾ ਸੌਖਾ ਬਣਦਾ ਬਾਈ ਜੇ ਆਪਣੇ ਰੋਟਾਵੇਟਰ ਬਣਾਉਣਾ, ਠੀਕ ਆ। ਬਲੇਡ ਬਾਈ ਇਹਦੇ ਸਾਹਮਣੇ ਮੰਨ ਕੇ ਚਲੋ ਨੱਬੇ ਪੈਸੇ ਬਲੇਡ ਪਏ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਲੋ ਜੀ, ਕਰੋ ਚੈੱਕ, ਠੀਕ ਹੈ ਜੀ। ਜਿਹਨੇ ਵੀ ਲੈਣਾ ਹੋਇਆ ਬਾਈ ਆਪਣੇ ਨਾਲ ਸੰਪਰਕ ਕਰ ਲਿਓ। ਥੋੜ੍ਹਾ ਹਨੇਰੇ ਕਰਕੇ ਤੁਹਾਨੂੰ ਰੰਗ ਨਹੀਂ ਬਾਈ ਸਾਫ਼ ਦਿਖ ਰਿਹਾ ਹੋਣਾ ਇਹਦਾ। ਲੋ ਜੀ, ਪਿਛਲੀਆਂ ਡਿਸਕਾਂ ਡੁਸਕਾਂ ਬਾਈ ਉੱਦਾਂ ਹੀ ਪਈਆਂ, ਠੀਕ ਹੈ ਜੀ। ਕਿਤੋਂ ਵੀ ਮਾੜੀ ਜਿਹੀ ਵੀ ਕਿਤੋਂ ਕੋਈ ਰੰਗ ਨਹੀਂ ਲਿਆ ਹੋਇਆ। ਸਭ ਤੋਂ ਬੜਾ ਰੰਗ ਦੇਖ ਕੇ ਵਿੱਚੋਂ ਰੰਗ ਬਾਈ ਰੰਗ ਦੇਖ ਕੇ ਪਤਾ ਲੱਗਦਾ ਸਾਫ ਸੁਥਰਾ ਪਿਆ ਐਨ। ਤੁਹਾਨੂੰ ਆਪਾਂ ਵਿੱਚੋਂ ਖੋਲ੍ਹ ਕੇ ਦਿਖਾ ਦਿੰਦੇ ਇਹਨੂੰ। ਲੋ ਬਾਈ, ਆਹ ਦੇਖੋ, ਉੱਦਾਂ ਹੀ ਰੰਗ ਪਿਆ ਬਾਈ ਆ ਥੋੜ੍ਹਾ ਜਿਹਾ, ਨਹੀਂ ਤਾਂ ਵਿੱਚੋਂ ਬਾਈ ਰੇਹ ਨਾਲ ਰੰਗ ਜਮਾ ਖਰਾਬ ਹੋ ਜਾਂਦਾ, ਵਿੱਚੋਂ ਪੂਰੀ ਸਾਫ ਸੁਥਰੀ ਹੈ, ਠੀਕ ਹੈ ਜੀ। ਸੋ ਕਿਸੇ ਨੇ ਵੀ ਬਾਈ ਸੁਪਰ ਸੀਡਰ ਲੈਣਾ ਹੋਇਆ, ਬਹੁਤ ਸਾਰੇ ਵੀਰਾਂ ਦੇ ਫੋਨ ਆਏ ਵੇ ਤਾਂ ਦੇਖ ਲਿਓ। ਮੁੱਲ ਇੱਕ ਲੱਖ ਪੈਂਤੀ ਹਜ਼ਾਰ ਹੈ, ਮਾਣ ਤਾਣ ਮੌਕੇ ਤੇ ਹੋ ਜਾਊਗਾ ਜੀ। ਇੱਕੀ ਮਾਡਲ ਤੇ ਨਾ ਜਾਇਓ, ਕੰਡੀਸ਼ਨ ਦੇਖਿਓ ਆ ਕੇ। ਸੱਤ ਫੁੱਟ ਆ ਇਹ, ਬਾਰਾਂ ਟਾਈਮ ਹੈ ਇਹਦੀਆਂ, ਠੀਕ ਹੈ ਜੀ।